ਕਰਾ ਦੇ ਹੁਣ ਬਸ। ਕਾਲੀਆਂ ਵੰਡ ਦੇ।
ਕਾਲੀਆਂ ਵੰਡ ਦੇ ਬੁੱਕਾ ਬਈ।
ਪਰਮਾਤਮਾ ਦਾ ਪ੍ਰਚਾਰ ਆ ਜੀ।
ਕਿਹਦਾ ਇਹ ਪ੍ਰਚਾਰ, ਕਿਹਦੇ ਵੱਲੋਂ ਆ?
ਕਬੀਰ ਸਾਹਿਬ ਗਰੀਬ ਦਾਸ ਰਾਮਪਾਲ ਮਹਾਰਾਜ ਜੀ।
ਅੱਛਾ।
ਹਾਂਜੀ।
ਕੀ ਦੇਣਾ ਰਾਮਪਾਲ ਮਹਾਰਾਜ ਦੀ?
ਉਹ ਸਭ ਕੁਝ ਦੇ ਰਹੇ ਸਾਨੂੰ।
ਬਸ ਜੀ ਬਸ, ਆਪਾਂ ਨੇ ਤਾਂ ਕੁਝ ਕਹਿਣਾ ਨਹੀਂ ਹੈਗਾ, ਠੀਕ ਹੈ ਜੀ।
ਕੋਈ ਹੈ ਤੁਹਾਡੇ ਕੋਲੇ ਪਰਮਿਸ਼ਨ ਪਰਮਿਸ਼ਨ ਇੱਥੇ ਵੰਡਣ ਦੀ ਕਿ ਉਹੀ ਸੜਕਾਂ ਤੇ ਖੜ ਕੇ?
ਹੈਗੀ ਆ ਜੀ, ਅਸੀਂ ਆਦੇ ਪੁਲਿਸ ਚੌਂਕੀ ਕੋਲੇ ਲੱਗੇ ਹੋਏ ਆ ਜੀ, ਤਾਂ ਹੀ ਇਸ ਕਰਕੇ, ਠੀਕ ਹੈ ਜੀ।
ਜੇ ਸਾਡੀ ਪੁਲਿਸ ਜਾਗਦੀ ਹੋਵੇ ਫਿਰ ਆਹ ਗੱਲਾਂ ਨੂੰ ਕਾਹਨੂੰ ਉੱਪੜ ਗਏ?
ਠੀਕ ਹੈ ਜੀ, ਠੀਕ ਹੈ।
ਲੋਕਾਂ ਨੂੰ ਖੜਾ ਖੜਾ। ਬਾਕੀ ਤੁਹਾਨੂੰ Punjab ਹੀ ਹੁੰਦਾ ਗੰਦ ਪਾਉਣ ਨੂੰ, ਇਹ ਕਿਤੋਂ ਦਾ ਕੱਢਿਆ ਵੱਢਿਆ ਸਾਧ ਹੈ। ਕਰ ਲੋ ਕਰ ਲੋ, ਕੋਈ ਨਹੀਂ, ਕਰ ਲੋ ਕਰ ਲੋ ਮੁਰਜੇ।
ਠੀਕ ਹੈ ਜੀ, ਠੀਕ ਹੈ।
ਹਾਂ ਨਾ ਦੇਣ ਕੀ ਹੈ ਉਹਨੂੰ, ਉਹਦੀ ਸਮਾਜ ਨੂੰ।
ਠੀਕ ਆ, ਠੀਕ ਆ।
ਭੈਣੇ ਤੂੰ ਤਾਂ ਪੜ੍ਹੀ ਲਿਖੀ ਲੱਗਦੀ ਆ।
ਸਿਆਣੇ ਬਿਆਣੇ ਬੰਦੇ ਕਾਮਲੇ ਹੋਏ ਫਿਰਦੇ ਹੋ ਤੁਸੀਂ।
ਠੀਕ ਆ ਜੀ, ਠੀਕ ਆ।
ਅੱਗੇ ਸ- ਸਰਸੇ ਵਾਲਿਆਂ ਨੇ ਕੀ
ਆ ਆਹ ਦੇਖ ਲਓ ਮਿੱਤਰੋ, Punjab ਦੀ ਧਰਤੀ ਤੇ ਕੀ ਕੁਛ ਹੋਈ ਜਾਂਦਾ ਹੈ।
ਧੱਕੇ ਨਾਲ ਕਿਤਾਬਾਂ
ਧੱਕੇ ਨਾਲ ਕਿਤਾਬਾਂ ਵੰਡਦੇ, ਇੱਕ ਸਾਧ ਹੈ ਰਾਮਪਾਲ ਕੋਈ ਹਰਿਆਣੇ ਦਾ, ਧੱਕੇ ਨਾਲ ਰੋਕ ਰੋਕ ਕੇ ਕਰੀ ਐ ਦੀ। ਇੱਧਰ ਕਿੱਥੇ ਖੜੀਆਂ? ਉਹ ਉਹ ਉਹਨਾਂ ਕੋਲ ਹੀ ਚੱਲ, ਉਹਨਾਂ ਕੋਲ ਹੀ ਚੱਲ, ਉਹ ਉਹ ਬੁੜੀਆਂ ਕੋਲ ਹੀ ਚੱਲ।
ਖੜਾ ਲਈ ਕਰ ਪਹਿਲਾਂ ਤੈਨੂੰ ਦਿਖਾਉਣਗੀਆਂ।
ਪਰਲੇ ਪਾਸੇ ਕਰ ਲਾ, ਆਪਾਂ ਪਰਲੇ ਪਾਸੇ ਕਰ ਲਾ, ਪਰਲੇ ਪਾਸੇ।
ਕਿਤਾਬ ਦਿਖਾਉਣਗੀਆਂ, ਬੋਲੀ ਨਾ।
ਕੀ ਵੰਡਦੀਆਂ ਭੈਣੇ ਤੁਸੀਂ?
ਵੀਰੇ ਗਿਆਨ ਗੰਗਾ ਬੁੱਕ ਹੈ ਪਰਮਾਤਮਾ।
ਇਹ ਕਿਹਦੀ ਲਿਖੀ ਹੈ?
Sant rampal ਜੀ ਦੀ।
ਇਹ ਰਾਮਪਾਲ ਤੇ ਤੁਹਾਨੂੰ ਪਤਾ ਕੌਣ ਹੈ? ਇਹਦੇ ਕਿੰਨੇ ਪਰਚੇ ਆ sant rampal ਤੇ?
ਵੀਰੇ ਸਾਨੂੰ ਅਹ, ਪਰਚਾ ਇੱਕ
ਨਹੀਂ ਕੀ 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 ਨਹੀਂ ਪਰਚੇ, ਅਠਾਰਾਂ ਵੀਹ ਬੰਦੇ ਮਰਵਾਤੇ ਤੁਸੀਂ।
ਕਾਹਦੇ ਵਾਸਤੇ ਬਣਦੇ ਹੋ?
ਇਹ ਗੰਦ ਪਾਉਂਦੇ ਆ, ਗੰਦ ਗੰਦ।
ਵੀਰੇ ਸੱਸ ਹੈ।
ਗੰਦ Punjab ਹੀ ਹੁੰਦਾ ਤੁਹਾਨੂੰ ਗੰਦ ਪਾਉਣ ਨੂੰ ਹਨਾ।
Punjab ਹੀ ਹੁੰਦਾ।
ਹਾਂ।
ਬੁੱਕ ਪੜ੍ਹ ਕੇ ਦੇਖ ਲਓ।
ਕੀ ਦੇਣਾ ਹੈ? ਸਮਾਜ ਨੂੰ ਕੀ ਦੇਣਾ? ਕੀ ਦੇਣਾ ਸਮਾਜ
ਲਾਈਵ ਕਰੋ ਇਹਨੂੰ, ਗਿਆਨ ਤੁਹਾਨੂੰ ਕੀ ਆ ਪਹਿਲਾਂ ਦੱਸੋ। ਰੁਕੋ, ਗੱਲ ਸੁਣੋ।
ਤੁਸੀਂ ਧੱਕੇ ਨਾਲ ਦਿੰਦੇ ਹੋ, ਮੂਹਰੇ ਹੋ।
ਤੁਸੀਂ ਕਿਸੇ ਐਕਸੀਡੈਂਟ
ਉਹ ਮੁੰਡਾ ਘੇਰੀ ਖੜਾ, ਉਹ ਦੇਖੋ ਤੁਹਾਡਾ।
ਕਿਤੇ ਕਿਸੇ ਦੇ ਮੂਹਰੇ ਖੜ ਕੇ ਇਹਦਾ ਜਵਾਕ ਆ ਦੇਖੋ ਜੀ, ਤੁਹਾਡਾ ਗਿਆਨ ਹੈ ਜੀ ਭੈਣ।
ਉਹ ਘੇਰੀ ਖੜਾ ਉਹਨੂੰ। ਕਿੰਨੇ ਪਰਚੇ ਆ?
ਅੱਛਾ, ਤੁਸੀਂ ਮਾਰੋਗੇ ਵਧੀਆ
ਨਹੀਂ, ਤੁਸੀਂ ਕਾਹਦੇ ਖਾਤਰ ਵੰਡਦੇ ਹੋ?
ਨਹੀਂ, ਤੁਸੀਂ ਮਾਰਨ ਵਾਸਤੇ ਖੜੇ ਹੋ ਕਹਿੰਦੇ ਉਹ ਕੀ ਮਾਰਦੇ ਨਹੀਂ ਹੈਗੇ।
ਕੀ ਕੋਟ ਵਾਸਤੇ
ਬੋਲੇ ਨਹੀਂ ਗੱਲ।
ਹਾਂ।
ਇੰਨਾ ਰੋਡ ਚੱਲ ਰਿਹਾ, ਤੁਸੀਂ ਮੂਹਰੇ ਕਿਤਾਬਾਂ ਕਰਦੇ ਹੋ ਅਗਲੇ ਦੇ, ਇਹਦਾ ਜਵਾਕ ਮਾਰੋਗੇ।
ਧੱਕੇ ਨਾਲ ਕਰਦੇ ਆ, ਧੱਕੇ ਨਾਲ।
ਇਹ ਬਲਾਤਕਾਰੀ ਦਾ ਕਰਦੇ ਫਿਰਦੇ ਹੋ।
ਪੂਰੀ ਫੜੀ ਆਹ ਮੋਬਾਈਲ। ਸੰਗਰੂਰ ਖੜੇ ਆ, ਸੰਗਰੂਰ, ਸੰਗਰੂਰ ਖੜੇ ਆ, ਸੰਗਰੂਰ। ਇੱਥੇ ਧੱਕੇ ਨਾਲ ਇਹ ਕਿਤਾਬਾਂ ਵੰਡ ਰਹੇ ਆ। ਰਾਮਪਾਲ ਨਾਂ ਦਾ ਕੋਈ ਸਾਧ ਹੈ, ਉਹਦੀਆਂ ਲੋਕਾਂ ਨੂੰ ਖੜਾ ਖੜਾ ਹੁਣ ਸਾਰੇ ਉਹ ਇਕੱਠੇ ਹੋ ਗਏ।
ਇੱਕ ਹੋਰ ਆ ਬਾਈ ਜੀ, ਜੇ
ਹਾਂ।
ਗੱਡੀਆਂ ਭਰ ਭਰ
ਗੱਡੀਆਂ ਭਰ ਭਰ ਆਏ ਆ ਤੇ ਹੁਣ ਉਹ ਜਾਂਦੇ ਆ ਸਾਰੇ ਚੜ ਕੇ।
ਇਹੀ ਕੁਝ ਜੇ ਕੋਈ ਸਿੱਖ ਕਰਦਾ ਹੋਵੇ ਉਹਦੀ।
ਹਾਂ, ਆ ਚੌਂਕੀ ਕੋਲੇ ਖੜੇ ਆ, ਆ ਖੜੇ ਆ ਚੌਂਕੀ ਕੋਲੇ
ਪ੍ਰਸ਼ਾਸਨਾਂ ਦੇ ਗੰਦ ਆ ਚੌਂਕ ਜਮੀ
ਕੋਲੇ ਚੌਂਕੀ।
ਸਿੱਖਾਂ ਤੇ ਉਹਦੀ ਨਾਲ ਦੀ ਨਾਲ ਕ- ਕਰਦੇ ਨੇ ਕਾਰਵਾਈ, ਇਹਨਾਂ ਦੇ ਬਲਾਤਕਾਰੀਆਂ ਨੂੰ ਕੋਈ ਬੋਲਦਾ ਨਹੀਂ ਹੈਗਾ।
ਹਾਂ, ਇਹ ਤਾਂ ਬਾਈ ਹੁਣ ਇਕੱਠੇ ਹੋ ਗਏ, ਇਧਰੋਂ ਉਧਰ ਲਾਈਨ ਖੜੀ ਸੀ, ਇਧਰ ਲਾਈਨ ਖੜੀ ਸੀ ਸਾਰੇ।
ਮੈਂ ਕਿਹਾ ਮੈਂ ਇੱਥੋਂ ਲੰਘ ਗਿਆ ਬਈ, ਐ ਮੂਹਰੇ ਹੋ ਜਾਂਦੇ ਨੇ ਕਿਤਾਬਾਂ ਲੈ ਕੇ ਵੀ ਜੇ ਕਿਸੇ ਦਾ ਕੋਈ ਜਵਾਕ ਮਰ ਗਿਆ, ਕੌਣ ਜ਼ਿੰਮੇਵਾਰ ਹੋਊ?
ਮੂਰੇ ਹੁੰਦੇ ਆ।
ਪ੍ਰਸ਼ਾਸਨ ਇਹਨਾਂ ਨਹੀਂ ਦੇਖਦਾ ਨਹੀਂ ਹੈਗਾ। ਇੰਨਾ ਰੋਡ ਚੱਲਦਾ, ਰਫਤ
ਹੁਣ ਮਿੰਟ 'ਚ ਵੰਡੀਆਂ ਗਈਆਂ ਸਾਰੀਆਂ।
ਪ੍ਰਸ਼ਾਸਨ ਤਾਂ ਇਹ ਨੂੰ ਪਾਲਦਾ
ਹਾਂ,
ਇੰਨੀ ਰਫ਼ਤਾਰ ਨਾਲ ਗੱਡੀਆਂ ਆਉਂਦੀਆਂ ਆ, ਤੁਸੀਂ ਰਫ਼ਤਾਰ ਨਾਲ ਆ ਜਾਓ, ਕੋਈ
ਕੰਮ ਲੱਗੇ ਰਹਿਣਗੇ।
ਨਹੀਂ ਛੱਡ ਬਾਈ, ਨਾਲੇ ਯਾਰ ਗਿਆਨ ਗੰਗਾ ਨੂੰ ਦੇਣ ਕੀ ਆ ਉਹ ਬੰਦੇ ਦੀ, ਕੀ ਦੇਣ ਹੈ?
ਮੂਹਰੇ ਕਿਤਾਬਾਂ ਐ ਜੋ ਹਰਿਆਣੇ ਚੋਂ ਆ ਕੇ ਹੁਣ ਉਰੇ ਗੰਦ ਪਾਉਣ ਲੱਗ ਗਿਆ ਇਹ।
ਆ ਇਹਦੇ 'ਚ ਪੰਜਾਹ ਪਰਸੈਂਟ ਬੰਦੇ ਬਾਹਰ ਦੇ ਆ।
ਸਾਰੇ ਬਾਹਰ ਦੇ ਨੇ।
ਉਹ ਦੇਖ ਲਓ ਵੀ ਹੁਣ ਹੋ ਭੱਜ ਗਏ। ਗਿਆਨ ਗੰਗਾ ਪਤਾ ਨਹੀਂ ਗਿਆਨ ਪੂਰਾ ਹੋ ਗਿਆ। ਹੋ ਗਈਆਂ ਦੋਨੇ ਗੱਡੀਆਂ ਉਹਨਾਂ ਦੀਆਂ ਮੁੜ ਕੇ ਉਹ ਗਏ।